ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਕਿਰਪਾ ਕਰਨ, ਸਾਰਿਆਂ ਦੇ ਘਰ ਵਿੱਚ ਸੁੱਖ ਸ਼ਾਂਤੀ ਰਵੇ ਤੇ ਸਾਰਿਆਂ ਦੇ ਘਰ ਦੇ ਜੀ ਮੈਂਬਰ ਹੱਸਦੇ ਖੇਡਦੇ ਰਹਿਣ ਤੇ ਆਪਸ ਵਿੱਚ ਪਿਆਰ ਬਣਾ ਕੇ ਰੱਖਣ। ਪਿਆਰੀ ਸਾਧ ਸੰਗਤ ਜੀ, ਥੋੜ੍ਹਾ ਜਿਹਾ ਟਾਈਮ ਆਪਣੇ ਨਾ ਜ਼ਿੰਦਗੀ ਵਿੱਚੋਂ ਜ਼ਰੂਰ ਕੱਢਿਆ ਕਰੋ। ਥੋੜ੍ਹਾ ਜਿਹਾ ਇਕੱਲੇ ਬੈਠ ਕੇ ਆਪਣੇ ਵਾਸਤੇ ਵੀ ਟਾਈਮ ਕੱਢਿਆ ਕਰੋ ਥੋੜ੍ਹਾ ਜਿਹਾ। ਤੇ ਸਾਡੇ ਘਰ ਦੇ ਕੋਲ ਨਾ ਇੱਕ ਪੈਟਰੋਲ ਪੰਪ ਏ ਤੇ ਉੱਥੇ ਬਹੁਤ ਖੁੱਲ੍ਹੀ, ਅੱਗੇ ਉਹਦੇ ਨਾ ਬਹੁਤ ਖੁੱਲ੍ਹੀ ਜਗ੍ਹਾ ਵੇ ਤੇ ਉੱਥੇ ਬਹੁਤ ਜ਼ਿਆਦਾ ਕਬੂਤਰ ਰਹਿੰਦੇ ਆ। ਸਾਰਾ ਦਿਨ ਉਹ ਚੁਗਦੇ ਰਹਿੰਦੇ ਆ। ਰਾਤ ਨੂੰ ਉਹ ਪੈਟਰੋਲ ਪੰਪ ਦੀ ਛੱਤ ਦੇ ਉੱਪਰ ਨਾ ਜਾ ਕੇ ਬਹਿ ਜਾਂਦੇ ਆ। ਤੇ ਪਿਆਰੀ ਸਾਧ ਸੰਗਤ ਜੀ, ਦੇਖੋ, ਇਹ ਕਬੂਤਰਾਂ ਦੇ ਵਿੱਚ ਵੀ ਇੱਕ ਜਾਨ ਏ, ਇਹ ਵੀ ਇੱਕ ਵਾਹਿਗੁਰੂ ਦੇ ਬਣਾਏ ਹੋਏ ਨੇ। ਇਹਨਾਂ ਵਿੱਚ ਵੀ ਸਾਰਾ ਕੁਛ ਹੀ ਏ ਜੋ ਇੱਕ ਇਨਸਾਨ ਦੇ ਵਿੱਚ ਏ। ਅੱਖਾਂ ਵੀ ਨੇ, ਸਾਰਾ, ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਅੱਖਾਂ, ਨੱਕ, ਸਾਹ ਵੀ ਲੈਂਦੇ ਆ, ਇੱਕ ਢਿੱਡ ਵੀ ਦਿੱਤਾ ਹੋਇਆ ਜਿਹੜਾ ਚੁਗ ਚੁਗ ਕੇ ਦਾਣਾ ਭਰਦੇ ਆ ਤੇ ਇੱਕ ਬੱਚਾ ਪੈਦਾ ਵੀ ਕਰਦੇ ਆ, ਸੇਮ ਇੱਕ ਇਨਸਾਨ ਦੀ ਤਰ੍ਹਾਂ। ਪਿਆਰੀ ਸਾਧ ਸੰਗਤ ਜੀ, ਬਹੁਤ ਵਧੀਆ ਲੱਗਦਾ ਵੇ ਜਦੋਂ ਆਪਾਂ ਨਾ ਆਪਣੇ ਵਾਸਤੇ ਟਾਈਮ ਕੱਢਦੇ ਹਾਂ ਤੇ ਦੇਖਦੇ ਹਾਂ ਕਿ ਆਪਣੀ ਜ਼ਿੰਦਗੀ ਕਿਸ ਤਰ੍ਹਾਂ ਆਪਾਂ ਨੂੰ ਕਦੇ ਕੋਈ ਬੁਖਾਰ ਹੋ ਜਾਂਦਾ ਜਾਂ ਖੰਘ ਹੋ ਜਾਂਦੀ ਏ ਤੇ ਆਪਣੀ ਸਿਹਤ ਠੀਕ ਨਹੀਂ ਰਹਿੰਦੀ ਕਈ ਵਾਰ। ਤੇ ਇਹ ਜਾਨਵਰ ਵੀ ਦੇਖ ਲਓ, ਇਹ ਵੀ ਰੱਬ ਦੇ ਆਸਰੇ ਤੁਰੇ ਫਿਰਦੇ ਆ। ਕੋਈ ਦਵਾਈ ਨਹੀਂ ਹੈਗੀ ਇਹਨਾਂ ਵਾਸਤੇ। ਹਾਂ, ਹੁੰਦੀ ਦਵਾਈ ਜੇ ਜ਼ਿਆਦਾ ਜ਼ਖਮੀ ਹੋਏ ਹੋਣ, ਪਰ ਜਿਵੇਂ ਬੁਖਾਰ, ਖੰਘ, ਇਹ ਤੇ ਨਹੀਂ ਹੁੰਦਾ ਨਾ ਇਹਨਾਂ ਨੂੰ, ਇਹਦੀ ਦਵਾਈ ਤੇ ਨਹੀਂ ਹੁੰਦੀ ਇਹਨਾਂ ਵਾਸਤੇ। ਤੇ ਦੇਖੋ, ਇਹ ਵੀ ਰੱਬ ਨੇ ਬਣਾਏ ਹੋਏ ਆ ਤੇ ਬਹੁਤ ਵਧੀਆ ਫੀਲ ਹੁੰਦਾ, ਬਹੁਤ ਵਧੀਆ ਲੱਗਦਾ ਵੇ ਜਾਨਵਰਾਂ ਨੂੰ ਦੇਖ ਕੇ। ਵਾਹਿਗੁਰੂ ਜੀ ਨੇ ਬਹੁਤ ਜਾਨਵਰ ਬਣਾਏ ਨੇ, ਬਹੁਤ ਜ਼ਿਆਦਾ ਬਣਾਏ ਨੇ। ਛੋਟੇ ਤੋਂ ਛੋਟਾ, ਜਿਵੇਂ ਇਸ ਤਰ੍ਹਾਂ ਕੀੜੀ ਤੋਂ ਲੱਗ ਕੇ ਹਾਥੀ ਤੱਕ ਲਾ ਲਓ, ਬਹੁਤ ਜਾਨਵਰ ਬਣਾਏ ਨੇ ਤੇ ਸਾਰੇ ਜਾਨਵਰਾਂ ਵਿੱਚ ਜਾਨ ਪਾਈ ਏ। ਸਾਰੇ ਹੀ ਜਾਨਵਰ ਉਸ ਰੱਬ ਦੇ ਬਣਾਏ ਹੋਏ ਨੇ। ਤੇ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ